Jagbani ਟੀਵੀ ਦੇਖ ਰਹੇ ਹੋ, ਮੈਂ ਸਤੀਸ਼ ਵਿੱਚ। ਇਸ ਟਾਈਮ ਖੜੇ ਆ ਹਲਕਾ ਜੀਰਾ ਦੇ ਕਸਬਾ ਮੱਖੂ ਦੇ ਅੰਦਰ ਪੈਂਦੇ ਪਿੰਡ ਵਿਖੇ ਮੌਜੂਦ ਆ। ਖਾਸ ਤੌਰ ਤੇ ਇਸ ਪਿੰਡ ਦਾ ਜ਼ਿਕਰ ਕਰੀਏ, ਦੀਨੇ ਕੇ ਨਾਮ ਦਾ ਇਹ ਪਿੰਡ ਹੈ, ਜਿੱਥੇ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਇਹ ਸਾਰਾ ਦਰਿਆ ਹੈ ਔਰ ਇਸ ਪਾਣੀ ਦੇ ਨਾਲ, ਹੜ੍ਹਾਂ ਦੇ ਆਏ ਹੋਏ ਪਾਣੀ ਦੇ ਨਾਲ ਜਿਸ ਪਾਸੇ ਵੀ ਨਜ਼ਰ ਮਾਰੋਗੇ ਸਭ ਕੁਝ ਡੁੱਬ ਚੁੱਕਿਆ। ਫਿਰ ਚਾਹੇ ਗੱਲ ਹੋਵੇ ਪਾਣੀ ਵਾਲੀਆਂ ਮੋਟਰਾਂ ਦੇ ਬਣੇ ਕਮਰਿਆਂ ਦੀ, ਉਸ ਤੋਂ ਇਲਾਵਾ ਜਿਸ ਪਾਸੇ ਵੀ ਨਜ਼ਰ ਮਾਰੋਗੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਔਰ ਇਸ ਪਾਣੀ ਦੇ ਨਾਲ ਇੱਥੋਂ ਦੇ ਨਾਲ ਲੱਗਦੇ ਕਈ ਪਿੰਡ ਹੈ ਜਿਨ੍ਹਾਂ ਨੂੰ ਨੁਕਸਾਨ ਪਹੁੰਚਿਆ ਔਰ ਵੱਡੇ ਪੱਧਰ ਤੇ ਪਿੰਡ ਦੇ ਲੋਕ ਆਪ ਮੁਹਾਰੇ ਹੋ ਕੇ ਇਸ ਨੋਚ ਨੂੰ, ਇਸ ਬੰਨ੍ਹ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਟਰਾਲੀ ਆ ਰਹੀ ਹੈ। ਇਹ ਨੌਜਵਾਨ ਪੰਜਾਬ ਦੀ ਜਵਾਨੀ, ਜਿਨ੍ਹਾਂ ਤੇ ਅਕਸਰ ਤੰਜ ਕੱਸਿਆ ਜਾਂਦਾ ਵਾ ਕਿ ਇਹ ਤਮਾਸ਼ਬੀਨ ਨੇ, ਇਹ ਹੁੱਲੜਬਾਜ਼ ਨੇ, ਲੇਕਿਨ ਇਹ ਨੌਜਵਾਨ ਨੇ ਜੋ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਦਾ। ਇਹ ਨੌਜਵਾਨ ਜੋ ਕਿ ਆਪਣੇ ਪੱਧਰ ਤੇ ਇਸ ਨੋਚ ਨੂੰ ਮਜ਼ਬੂਤ ਕਰਨ ਤੇ ਲੱਗਾ ਹੋਇਆ। ਦੇਖੋ ਕਿਸ ਤਰ੍ਹਾਂ ਟਰਾਲੀ ਦੇ ਵਿੱਚ ਰੇਤਾ ਔਰ ਮਿੱਟੀ ਦੇ ਭਰੇ ਹੋਏ ਗੱਟੂ ਨੇ ਔਰ ਟਰੈਕਟਰ ਤੇ ਸਵਾਰ ਇਹ ਨੌਜਵਾਨ ਨੇ ਜੋ ਕਿ ਆਪ ਮੁਹਾਰੇ ਹੋ ਕੇ ਇਸ ਨੋਚ ਨੂੰ ਮਜ਼ਬੂਤ ਕਰਨ ਦੇ ਲੱਗੇ ਹੋਏ ਆ। ਟਰੈਕਟਰ ਤੇ ਬੈਠੇ ਇਸ ਨੌਜਵਾਨ ਦੇ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਾਮ ਲਵਪ੍ਰੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਜੀਰੇ ਕੋਲੇ ਪਿੰਡ ਆ ਬਈ ਫਿਰੋਕੇ, ਫਿਰੋਜ਼ਪੁਰ ਜ਼ਿਲ੍ਹਾ।
ਸੋ ਕਿਸ ਤਰ੍ਹਾਂ ਦੇ ਹਾਲਾਤ ਹੈ, ਤੁਸੀਂ ਕਿੰਨੇ ਦਿਨਾਂ ਤੋਂ ਲੱਗੇ ਹੋਏ ਹੋ ਔਰ ਜਿਹੜੇ ਇਹ ਹਾਲਾਤ ਬਣੇ ਹੋਏ ਆ ਇਸ ਟਾਈਮ, ਜਿਹੜੀ ਮੌਕੇ ਤੇ ਕਿਹੋ ਜਿਹੇ ਹਾਲਾਤ ਹੈ?
ਸਾਨੂੰ ਬਈ ਲੱਗਿਆ ਨੂੰ ਤਾਂ 10 ਦਿਨ ਹੋ ਗਏ ਆ, ਪਰ 6 ਦਿਨ ਹੋ ਗਏ ਆ ਲਗਾਤਾਰ ਅਸੀਂ ਟਰਾਲਾ ਲੈ ਕੇ ਆਉਂਦੇ ਆ। ਨਾਲ ਸਾਡੇ ਮੁੰਡੇ ਨੌਜਵਾਨ ਆ ਜਾਂ ਮੰਨ ਲਓ ਸਾਡੇ ਸਾਰੇ ਪਿੰਡ ਦੇ ਸਹਿਯੋਗ ਵੱਲੋਂ ਤੇ ਮੰਨ ਲਓ NRI ਵੀਰਾਂ ਦੇ ਸਹਿਯੋਗ ਵੱਲੋਂ। ਪਹਿਲਾਂ ਅਸੀਂ ਰੁਕਣ ਵਾਲੇ ਬੰਨ੍ਹ ਤੇ 5 ਦਿਨ ਜਾਂਦੇ ਰਹੇ ਆ ਤੇ ਅੱਜ ਅਸੀਂ ਇੱਥੇ ਦੀਨੇ ਕੇ ਲੈ ਕੇ ਆਏ ਟਰਾਲਾ ਸਾਰੇ ਪਿੰਡ ਦੇ ਸਹਿਯੋਗ ਨਾਲ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ?
ਮੁਸ਼ਕਲਾਂ ਵੀਰੇ ਆਈਆਂ ਬਸ ਵੀ ਮੰਨ ਲਓ ਵੀ ਸਾਰੇ ਪਿੰਡ ਦਾ ਵੀ ਸਹਿਯੋਗ ਹੈਗਾ ਨਾਲ ਹਨਾ, NRI ਵੀਰਾਂ ਦਾ ਸਹਿਯੋਗ ਹੈਗਾ। ਮੁਸ਼ਕਲਾਂ ਦਾ ਕੋਈ ਨਹੀਂਗਾ ਵੀ ਚੱਲੀ ਜਾਂਦਾ। ਚਲੋ ਮਹਾਰਾਜ ਕਰੇ ਕਿਰਪਾ ਵੀ ਥੋੜ੍ਹਾ ਜਿਹਾ ਪਾਣੀ ਘਟੇ ਤੇ ਫਿਰ ਆਪਾਂ ਗਾਂਹ ਮੰਨ ਲਾ ਟਰੈਕਟਰਾਂ ਦੇ ਨਾਲ ਵਾਹਣ ਪੱਧਰ ਕਰਨ ਦੇ ਵਿੱਚ ਵੀ ਸਾਥ ਦੇਵਾਂਗੇ।
4 4 5 वो निकालना पड़ेगा। हाँ, वो निकालना पड़ेगा, फिर जमीन बनेगी। फिर ਜੇ ਜ਼ਮੀਨ ਸਰ ਕਿਸੇ का।
Jagbani ਟੀਵੀ ਦੇਖ ਰਹੇ ਹੋ, ਮੈਂ ਸਤੀਸ਼ ਵਿੱਚ। ਇਸ ਟਾਈਮ ਖੜੇ ਆ ਹਲਕਾ ਜੀਰਾ ਦੇ ਕਸਬਾ ਮੱਖੂ ਦੇ ਅੰਦਰ ਪੈਂਦੇ ਪਿੰਡ ਵਿਖੇ ਮੌਜੂਦ ਆ। ਖਾਸ ਤੌਰ ਤੇ ਇਸ ਪਿੰਡ ਦਾ ਜ਼ਿਕਰ ਕਰੀਏ, ਦੀਨੇ ਕੇ ਨਾਮ ਦਾ ਇਹ ਪਿੰਡ ਹੈ, ਜਿੱਥੇ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਇਹ ਸਾਰਾ ਦਰਿਆ ਹੈ ਔਰ ਇਸ ਪਾਣੀ ਦੇ ਨਾਲ, ਹੜ੍ਹਾਂ ਦੇ ਆਏ ਹੋਏ ਪਾਣੀ ਦੇ ਨਾਲ ਜਿਸ ਪਾਸੇ ਵੀ ਨਜ਼ਰ ਮਾਰੋਗੇ ਸਭ ਕੁਝ ਡੁੱਬ ਚੁੱਕਿਆ। ਫਿਰ ਚਾਹੇ ਗੱਲ ਹੋਵੇ ਪਾਣੀ ਵਾਲੀਆਂ ਮੋਟਰਾਂ ਦੇ ਬਣੇ ਕਮਰਿਆਂ ਦੀ, ਉਸ ਤੋਂ ਇਲਾਵਾ ਜਿਸ ਪਾਸੇ ਵੀ ਨਜ਼ਰ ਮਾਰੋਗੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਔਰ ਇਸ ਪਾਣੀ ਦੇ ਨਾਲ ਇੱਥੋਂ ਦੇ ਨਾਲ ਲੱਗਦੇ ਕਈ ਪਿੰਡ ਹੈ ਜਿਨ੍ਹਾਂ ਨੂੰ ਨੁਕਸਾਨ ਪਹੁੰਚਿਆ ਔਰ ਵੱਡੇ ਪੱਧਰ ਤੇ ਪਿੰਡ ਦੇ ਲੋਕ ਆਪ ਮੁਹਾਰੇ ਹੋ ਕੇ ਇਸ ਨੋਚ ਨੂੰ, ਇਸ ਬੰਨ੍ਹ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਟਰਾਲੀ ਆ ਰਹੀ ਹੈ। ਇਹ ਨੌਜਵਾਨ ਪੰਜਾਬ ਦੀ ਜਵਾਨੀ, ਜਿਨ੍ਹਾਂ ਤੇ ਅਕਸਰ ਤੰਜ ਕੱਸਿਆ ਜਾਂਦਾ ਵਾ ਕਿ ਇਹ ਤਮਾਸ਼ਬੀਨ ਨੇ, ਇਹ ਹੁੱਲੜਬਾਜ਼ ਨੇ, ਲੇਕਿਨ ਇਹ ਨੌਜਵਾਨ ਨੇ ਜੋ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ।
क्यूसेक पानी इसमें छोड़ा गया। स्थिति ये है, अभी जिस तटबंध में हम लोग खड़े हैं, ये कच्ची मिट्टी का है और ये संगत के लोग और यहाँ के हमारे एमएलए साहब जीरा जी पूरा मदद करके इसको कच्ची मिट्टी बांध रहे हैं। यदि ये जहाँ खड़े हैं, यदि ये टूट जाए तो पीछे पूरा जो पिंड है, गांव है और पूरी खेती है, वो और बर्बाद हो जाएगा। वैसे तो ये पूरे बर्बाद हो गए था, लेकिन इसको जो बचे हुए हैं उसको बचाने के लिए पूरा जद्दोजहद यहाँ के किसान और यहाँ के सब लोग, गांव वाले मिलकर कर रहे हैं। और इसका सहयोग करने के लिए प्रदेश कांग्रेस कमेटी का अध्यक्ष और सब लोग मिल के अभी कुछ सहायता दिए हैं, आगे भी सहायता करने का आश्वासन दिया है। राहुल जी ने हम सबको भेजा है ताकि जाएं, इस संकट में हम सब लोगों के साथ खड़े हो सके, उसको दुख बांट सके।
ਸਰ।
ये कुछ भी नहीं है। जिनको राशन मिलना चाहिए वो नहीं मिला, जिनको जो सहायता मिलना चाहिए वो नहीं मिला। अभी तक के सरकार ये नहीं बता पाई है कितना फसल पानी में डूबा है, कितने खेत डूबे हैं, कितने लोग मर गए, कितने जानवर बह गए। इसके कोई आंकड़ा इस सरकार के पास नहीं है और कोई सहायता नहीं है। इनको तो कम से कम किसानों को 50,000 रुपए एकड़ मुआवजा तत्काल वितरित कर देना था अभी तक, ताकि किसान इस दुख में कुछ तो दुख कम होता, लेकिन कुछ भी नहीं।
ਜੀਰਾ ਸਾਹਿਬ, ਹਲਕਾ
ਜਿਨ੍ਹਾਂ ਨੇ ਅੱਜ ਰਾਜਾ ਵੜਿੰਗ ਜੀ ਔਰ ਸਮੁੱਚੀ ਕਾਂਗਰਸ ਜਿਹੜੀ ਅੱਜ ਜੀਰੇ ਹਲਕੇ ਚ ਆਈ ਹੈ। ਔਰ ਮੈਂ ਇਹ ਵੀ ਸਰ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸੀ, ਉਹ ਫਿਰੋਜ਼ਪੁਰ ਜ਼ਿਲ੍ਹੇ ਚ ਆਇਆ ਔਰ ਲੋਕਾਂ ਦੀ ਮਦਦ ਕਰਨ ਦੀ ਬਜਾਏ ਉਹ ਤੇ ਜਿਹੜਾ ਗਵਰਨਰ ਸੀਗਾ ਜੀ ਪੰਜਾਬ, ਇਹ ਦੋਵੇਂ ਪਿਕਨਿਕ ਮਨਾ ਕੇ ਚਲੇ ਗਏ। ਔਰ ਤੁਹਾਡਾ ਧੰਨਵਾਦ ਜੀ। ਔਰ ਮੇਰੀ ਇੱਕ ਰਿਕੁਐਸਟ ਹੈ ਸਰ, ਇੱਕ ਰਾਹੁਲ ਗਾਂਧੀ ਜੀ ਤੱਕ ਇੱਕ ਮੈਸੇਜ ਪਹੁੰਚਣਾ ਚਾਹੀਦਾ ਇਹਨੇ ਸਾਰੇ ਲੋਕਾਂ ਦਾ, ਕਿਉਂਕਿ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈ ਉਹ 6800 ਰੁਪਏ ਜਿਹੜਾ ਮਿਲਦਾ, ਔਰ ਜਿਹੜੀ ਇਹਨਾਂ ਦੀ ਬਿਜਾਈ ਤੇ ਜਿਹੜਾ ਇਹਦੇ ਤੇ ਖਰਚਾ ਆਉਂਦਾ ਸਰ, ਉਹ ਬਹੁਤ ਜ਼ਿਆਦਾ। ਇਸ ਕਰਕੇ ਮੁਆਵਜ਼ਾ ਜਿਹੜਾ ਹੈ ਉਹ ਜਿਹੜਾ ਸੈਂਟਰ ਸਰਕਾਰ ਨੂੰ ਜਿਹੜੀ ਫਸਲ ਤਬਾਹ ਹੋ ਗਈ, ਉਹਦਾ ਜਿਹੜਾ 60,000 ਰੁਪਇਆ ਮੁਆਵਜ਼ਾ ਜਿਹੜਾ ਪਰ ਏਕੜ ਦਾ ਮਿਲਣਾ ਚਾਹੀਦਾ ਸੀ।
ਸਰਕਾਰ ਹੈ ਪੰਜਾਬ ਦੇ ਵਿੱਚ। ਇਹ ਤਾਂ ਜੇ ਰਾਹੁਲ ਗਾਂਧੀ ਉੱਥੋਂ ਆਪਦਾ ਵੀਡੀਓ ਨਾ ਪਾਉਂਦੇ, ਪੰਜਾਬ ਦੀ ਚਿੰਤਾ ਜ਼ਾਹਿਰ ਨਾ ਕਰਦੇ, ਤਾਂ ਸ਼ਾਇਦ ਕੇਂਦਰ ਮੰਤਰੀ ਗੇੜਾ ਵੀ ਨਾ ਮਾਰ ਕੇ ਜਾਂਦਾ। ਸੋ ਸਾਡਾ ਕੰਮ ਹੈ, ਜਿਵੇਂ ਐਮਐਸਪੀ ਵਾਸਤੇ, ਕਿਸਾਨਾਂ ਦੇ ਵਾਸਤੇ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਲੜ ਰਹੇ ਹੈ, ਅੱਜ ਭੁਪੇਸ਼ ਬਘੇਲ ਜੀ ਆਏ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਰਾਸ਼ਟਰਪਤੀ ਦਾ ਚੁਣਾਵ ਵੀ ਹੈ, ਰਾਹੁਲ ਗਾਂਧੀ ਵੀ ਦੌਰਾ ਲਾਉਣ, ਇਹ ਕੋਸ਼ਿਸ਼ ਕਰਾਂਗੇ ਤਾਂ ਜੋ ਅਸੀਂ ਪਾਰਲੀਮੈਂਟ ਦੇ ਵਿੱਚ ਤੁਹਾਡੀ ਆਵਾਜ਼, ਮੈਂ ਮੈਂਬਰ ਆਫ ਪਾਰਲੀਮੈਂਟ ਹਾਂ, ਉਹ ਵੀ ਬੁਲੰਦ ਕਰ ਸਕੀਏ। ਤੇ ਪ੍ਰਦੇਸ਼ ਦੀ ਜਿਹੜੀ ਨਿਕੰਮੀ ਸਰਕਾਰ ਹੈ, ਮੁੱਖ ਮੰਤਰੀ ਨੇ ਜੋ ਇਹ ਕੀਤਾ ਹੈ, ਮੈਂ ਉਹਦੇ ਬਾਰੇ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ। ਜੇ ਅੱਜ ਸਰਕਾਰ ਚੰਗੀ ਹੁੰਦੀ ਤਾਂ ਇਹ ਨੁਕਸਾਨ ਇਹ ਨਹੀਂ ਹੋਣਾ ਸੀ, ਹੋ ਸਕਦਾ 25% ਨੁਕਸਾਨ ਹੁੰਦਾ। ਇਹਨੂੰ ਅਸੀਂ ਕੁਦਰਤੀ ਆਫਤ ਹੈਗੀ ਹੈ, ਪਰ ਨਾਲ ਇਹ ਸਰਕਾਰਾਂ ਦੀ ਨਲਾਇਕੀ ਦੀ ਇਹ ਕਾਰਨ ਇਹ ਸਾਰਾ ਕੁਝ ਹੋਇਆ ਹੈ। ਪਰ ਅੱਜ ਨੁਕਤਾਚੀਨੀ ਕਰਨ ਦਾ ਸਮੇਂ ਨਹੀਂ ਹੈ। ਤੁਸੀਂ ਸਾਥੋਂ ਤੇਲ ਦੀ ਮੰਗ ਕੀਤੀ ਹੈ, ਅਸੀਂ ਟਰੈਕਟਰਾਂ ਦੀ, ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਇਹ ਪਾਣੀ ਉਤਰਨ ਤੋਂ ਬਾਅਦ ਅਸੀਂ ਤੁਹਾਡੀ ਜੋ ਤਿਲ ਫੁੱਲ ਭੇਟਾ ਆਪਦੇ ਨੂੰ ਸਹਾਇਤਾ ਤੇ ਅੱਜ ਵੀ, ਨਹੀਂ ਨਹੀਂ, ਅੱਜ ਵੀ ਕਰਾਂਗੇ, ਪਰ ਉਸ ਤੋਂ ਬਾਵਜੂਦ ਵੀ ਅਸੀਂ ਜਿਹੜਾ ਇਹ ਲਹਿ ਜਾਏਗਾ ਪਾਣੀ, ਸਾਰੀ ਜ਼ਿੰਮੇਵਾਰੀ ਜ਼ੋਰ ਲਾ ਕੇ ਇਹ ਸਾਰਾ ਕੰਮ ਅਸੀਂ ਸਿਰੇ ਚੜਾਵਾਂਗੇ।
ਹਾਂਜੀ ਹਾਂਜੀ, ਸਾਡੀ ਮਦਦ ਕਰੋ ਜੀ। ਅੱਜ ਵੀ ਸਹਾਇਤਾ ਕਰੋ ਜਰੂਰ ਜੀ।
ਤੇਲ ਵੀ ਦਿਆਂਗੇ, ਟਰੈਕਟਰ ਵੀ ਦਿਆਂਗੇ, ਸਭ ਕੁਝ ਕਰਾਂਗੇ।
ਬੋਲੇ ਸੋ ਨਿਹਾਲ।